ਬੱਚਿਆਂ ਨੂੰ, ਮੇਰੀ ਕੁੜੀ ਨੂੰ ਅੱਜ ਡੇਢ ਮਹੀਨਾ ਹੋ ਗਿਆ ਸਕੂਲ ਛੱਡੇ ਨੂੰ। ਉਹਨੂੰ ਕਹਿੰਦਾ ਤੂੰ, ਮੇਰੀ ਕੁੜੀ ਕਹਿੰਦੀ, ਮੰਮੀ, ਮੈਂ ਨਾ ਸਕੂਲ ਅੱਜ ਜਾਵਾਂ ਨਾ ਜਾਵਾਂ ਕੱਲ। ਠੀਕ ਹੈ, ਮੇਰੀ ਕੁੜੀ ਨੇ ਡੇਢ ਮਹੀਨਾ ਹੋ ਗਿਆ ਸਕੂਲ ਛੱਡ ਦਿੱਤਾ। ਉਹ ਰੋਂਦੀ, ਉਧਰ ਪ੍ਰਿੰਸ ਮੈਡਮ ਕੋਲ ਵੀ ਆਇਆ, ਮੈਡਮ ਕੋਲ ਵੀ ਰੋਂਦੀ। ਕਹਿੰਦੀ ਮੈਡਮ ਨੂੰ ਉਹਨੇ ਦੱਸਿਆ ਕੋਈ ਨਹੀਂ, ਸ਼ਰਮ ਮਰਦੇ ਗੱਲ, ਫਿਰ ਉਹਨੇ ਬਾਅਦ ਚ ਸਾਨੂੰ ਦੱਸਿਆ।
ਕੀ ਮੰਗ ਕੀ ਤੁਹਾਡੀ ਹੁਣ ਜੀ?
ਮੰਗ ਇਹ ਹੀ ਆ ਬਸ ਜਿੰਨਾ ਹੋ ਸਕੇ ਇੱਥੇ ਨੂੰ ਇਹਨੂੰ ਬਾਹਰ ਕੱਢੋ, ਅਸੀਂ ਛਿੱਤਰ ਫੇਰਨੇ। ਅਸੀਂ ਇੱਕ ਛਿੱਤਰ ਫੇਰ ਕੇ ਛੱਡਾਂਗੇ, ਕਾਲਾ ਮੂੰਹ ਕਰਕੇ ਪਿੰਡ ਚ ਕੱਢਾਂਗੇ ਬਸ।
ਬਦਤਮੀਜ਼ੀ ਕਰਦੇ ਆ, ਹਰਕਤਾਂ ਗੰਦੀ ਗੰਦੀ ਕਰਦੇ ਆ, ਜੀ ਕਰਦਾ ਉੱਥੇ ਹੱਥ ਲਾਉਂਦਾ, ਕਦੀ ਕਿੱਥੇ ਕਦੀ ਕਿੱਥੇ।
ਕੌਣ ਲਾਉਂਦਾ?
ਇਹ ਰਾਕੇਸ਼ ਸਰ।
ਅੱਛਾ।
ਤੇ ਬਦਤਮੀਜ਼ੀ ਬਹੁਤ ਕਰਦਾ, ਕਦੀ ਕਹਿੰਦਾ ਪਾਇਆ, ਕਦੀ ਕਹਿੰਦੀ, ਕਦੀ ਕੁਛ, ਤੇਰੀ ਮਾਂ ਦੀ ਕਿਹਦੇ ਨਾਲ ਸੈਟਿੰਗ ਹੈ, ਤੇਰੀ ਸੈਟਿੰਗ ਕਿਹਦੇ ਨਾਲ ਹੈ, ਇਸ ਕੁੜੀ ਨਾਲ ਮੈਂ ਸੋਇਆ, ਤੁਸੀਂ ਕਿਹਦੇ ਨਾਲ ਸੋਏ ਹੋ, ਇਸ ਤਰ੍ਹਾਂ ਗੱਲਾਂ ਕਰਦਾ ਹੈ।
ਇਹ ਪਹਿਲਾਂ ਵੀ ਕਦੇ ਕੀਤੀ ਹੈ?
ਵਾਧੂ ਵਾਰੀ ਕੀਤੀ ਹੈ, ਪਰ ਐਕਸ਼ਨ ਨਹੀਂ ਲਿੱਤਾ ਕਿਨੇ।
ਕਿੰਨਿਆਂ ਕੋ ਲੜਕੀਆਂ ਨਾਲ ਇਸ ਤਰ੍ਹਾਂ ਗੱਲਬਾਤ ਕੀਤੀ ਇਹਨਾਂ?
ਹੈ ਪ੍ਰਿੰਸੀਪਲ।
ਹਾਂਜੀ।
ਪ੍ਰਿੰਸੀਪਲ ਤਾਂ ਅੱਜ ਹੀ ਕਹਿੰਦੀ ਹੈ ਮਾਫੀ ਮੰਗਵਾ ਦਿੰਨੇ ਆ। ਅੱਛਾ, ਇੰਨੀ ਕੁੜੀਆਂ ਨਾਲ ਬਦਤਮੀਜ਼ੀ ਹੋ ਗਈ ਜੇ ਮਾਫੀ ਮੰਗਦੇ?
ਨਹੀਂ, ਤੁਹਾਡੇ ਕਹਿਣ ਦੇ ਮੁਤਾਬਕ ਹੁਣ ਤੱਕ ਕਿੰਨੀਆਂ ਕੁ ਕੁੜੀਆਂ ਨਾਲ ਇਹਨਾਂ ਇਸ ਤਰ੍ਹਾਂ ਦੀ ਗੱਲਬਾਤ ਕੀਤੀ ਹੋਏਗੀ?
ਬਹੁਤ ਕੁੜੀਆਂ ਹੈ ਜੀ, 8ਵੀਂ ਕਲਾਸ ਦੀ ਸਾਰੀ ਕੁੜੀਆਂ ਹੈ।
ਮੇਰੀ ਆਪਦੀ ਕੁੜੀ ਨੇ ਡੇਢ ਮਹੀਨਾ
ਹਾਂ, ਇਹ ਜੀ ਕੁੜੀ ਨੇ ਸਕੂਲ ਹੀ ਛੱਡਤਾ ਡਰਦੀ।
ਡੇਢ ਮਹੀਨਾ ਹੋ ਗਿਆ।
ਹਾਂਜੀ।
ਜੀ, ਸਕੂਲ ਵਿੱਚ ਆ ਹੈਗੀ ਵੀ ਇਹ ਜਿਹੜੀ ਕੁੜੀਆਂ ਨੂੰ ਇੰਝ ਹੀ ਗੱਲਾਂ ਕਰਦੇ ਨੇ।
ਜੀ ਜੀ।
ਕਿ ਵੀ ਗਲਤ ਬੋਲਦੇ ਹੈਗੇ, ਕਹਿੰਦੇ ਤੁਸੀਂ ਬੜੇ ਸਮਾਰਟ ਲੱਗਦੇ ਨੇ, ਤੁਹਾਡੀ ਗੋਲ ਗੋਲ ਅੱਖਾਂ ਬੜੀ ਪਿਆਰੀ ਲੱਗਦੀ ਹੈ, ਤੁਸੀਂ ਮੇਰਾ ਹੀ ਬਣ ਜਾਂਦੇ ਤਾਂ ਉਹਦੇ ਨਾਲ ਮੈਂ ਜਿਹੜਾ ਜੀ ਕਰਦਾ ਉਹ ਕੰਮ ਕਰਦਾ। ਠੀਕ ਹੈ।
ਜੀ ਜੀ।
ਉਹ ਗਲਤ ਹੈ।
ਤੇ ਇਹ ਹਰਕਤਾਂ ਵੀ ਕੋਈ ਕਰਦੇ?
ਹਰਕਤਾਂ ਬਹੁਤ ਕੁਝ ਕਰ ਦਿੰਦਾ ਹੈ ਕੁੜੀਆਂ ਨਾਲ, ਕਦੀ ਕਿੱਥੇ ਲੈ ਜਾਣਾ, ਕਦੀ ਕਿੱਥੇ ਲੈ ਜਾਣਾ। ਉਹ ਇਨਸਾਫ ਚਾਹੀਦਾ ਸਾਨੂੰ ਕੁੜੀਆਂ ਖਾਤਰ।
ਗੱਲ ਇਹ ਹੋਈ ਆ, ਸਾਰੀਆਂ ਦੀਆਂ ਬੇਟੀਆਂ ਪੜ੍ਹਦੀਆਂ ਸਕੂਲਾਂ 'ਚ।
ਜੀ।
ਠੀਕ ਆ?
ਜੀ।
ਸਾਰਿਆਂ ਦੀ ਬੇਟੀਆਂ ਪੜ੍ਹਦੀਆਂ ਸਕੂਲ 'ਚ, ਤੇ ਇਹ ਇੰਝੀਆਂ ਹਰਕਤਾਂ ਕਰਦਾ, ਕਿਸੇ ਨੂੰ ਕਹਿੰਦਾ ਤੁਹਾਡੀ, ਕਦੀ ਕਹਿੰਦਾ ਕਹੇ ਜਾ ਪਾਇਆ, ਕਦੀ ਕਹਿੰਦਾ ਕਹੇ ਜਾ ਪਾਇਆ ਹੈ।
ਮਾਸਟਰ ਹੈ ਕੋਈ ਜੀ, ਉਹ ਕੁੜੀਆਂ ਨਾਲ ਗਲਤ ਹਰਕਤ ਕਰਦਾ ਹੈ, ਤਾਂ ਅਸੀਂ ਆਏ ਹਾਂ ਇਕੱਠੇ ਹੋ ਕੇ। ਇਹਦਾ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ।
ਕੀ ਨਾਮ ਹੈ ਜੀ ਮਾਸਟਰ ਦਾ?
ਮਾਸਟਰ ਦਾ ਰਕੇਸ਼ ਹੈ ਜੀ।
ਕੀ ਹਰਕਤ ਕੀ ਕਰਦਾ ਤੁਸੀਂ?
ਹਰਕਤ ਕਿਸੇ ਦੀ, ਜਿਨ੍ਹਾਂ ਦੇ ਪੈਂਟ ਪਾਈ ਉਹਨਾਂ ਦੀ ਜਿੱਪ ਖੋਲ ਕੇ ਵੇਖਦਾ ਹੈ।
ਅੱਛਾ ਜੀ।
ਤੇ ਵੇਖਦਾ ਵੀ ਤੇਰੇ ਗੰਦੀਆਂ ਹਰਕਤਾਂ ਕਰਦਾ ਹੈ ਜੀ ਉਹ।
ਪਹਿਲਾਂ ਵੀ ਕਦੇ ਕੀਤੀ ਹੈ ਕਿ?
ਹਾਂ, ਅੱਗੇ ਕੀਤੀ ਹੈ ਵਾਰੀ।
ਅੱਛਾ ਜੀ।
ਬਹੁਤ ਵਾਰੀ ਕੀਤੀ ਹੈ, ਵਾਧੂ ਵਾਰੀ ਵਾਰਨਿੰਗ ਦਿੱਤੀ ਹੈ ਤੇ ਪ੍ਰਿੰਸੀਪਲ ਉਹ ਮਾਫੀ ਮੰਗ ਲੈਂਦੇ ਨੇ, ਕੋਈ ਗੱਲ ਨਹੀਂ ਹੈ, ਸਮਝਾ ਦਿਆਂਗੇ, ਸਮਝਾ ਦਿਆਂਗੇ। ਇਸ ਗੱਲ ਦਾ ਕੋਈ ਨਹੀਂ ਨਿਆਂ ਹੁੰਦਾ ਪਿਆ।
ਤੇ ਪ੍ਰਿੰਸੀਪਲ ਨੂੰ ਕੀ ਕਹਿੰਦਾ ਹੈ ਫਿਰ ਪ੍ਰਿੰਸੀਪਲ?
ਪ੍ਰਿੰਸੀਪਲ ਕਹਿੰਦਾ ਕਿ ਸਮਝਾ ਦਿਆਂਗੇ, ਹੁਣ ਆਏ ਤੇ ਹੁਣ ਕਹਿੰਦੇ ਤੁਹਾਡੇ ਤੋਂ ਮਾਫੀ ਮੰਗਾ ਦਿਆਂਗੇ।
ਕੀ ਤੁਹਾਡੀ ਮੰਗ ਕੀ ਹੈ ਹੁਣ ਜੀ?
ਸਾਡੀ ਮੰਗ ਇਹ ਹੈ ਵੀ ਸਾਡਾ ਇਨਸਾਫ ਮਿਲਣਾ ਚਾਹੀਦਾ ਹੈ।
ਪਿੰਡ ਵਾਸੀਆਂ ਵੱਲੋਂ ਕੰਪਲੇਂਟ ਆਈ ਹੈ ਆਪਾਂ ਨੂੰ।
ਜੀ ਜੀ।
ਠੀਕ ਹੈ, ਜਿਹਨੂੰ ਅਸੀਂ ਰਿਟਨ ਰੂਪ ਚ ਲੈ ਲਿਆ।
ਜੀ ਜੀ।
ਔਰ DO ਸਾਹਿਬ ਕੋਲ ਲੈ ਕੇ ਜਾ ਰਹੇ ਹਾਂ।
ਮੈਮ, ਪਹਿਲਾਂ ਵੀ ਕੋਈ ਕੰਪਲੇਂਟਾਂ ਜੀ ਆਈਆਂ? ਪਿੰਡ ਵਾਸੀ ਕਹਿ ਰਹੇ ਸੀ ਪਹਿਲਾਂ ਵੀ ਇਹਨੇ ਹਰਕਤਾਂ ਜੀ ਕੀਤੀਆਂ।
ਪਹਿਲਾਂ ਹਰਕਤ ਦਾ ਨਹੀਂ ਸਾਨੂੰ ਦੱਸਿਆ ਗਿਆ, ਸਾਡੇ ਕੋਲ ਕੰਪਲੇਂਟ ਆਈ ਸੀ ਵੀ ਥੋੜਾ ਬੋਲਣ ਚ ਇਹਨਾਂ ਦਾ ਨਹੀਂ ਹੈ, ਤਾਂ ਉਹਨਾਂ ਨੂੰ ਬੁਲਾ ਕੇ ਸਮਝਾਇਆ ਵੀ ਗਿਆ ਸੀਗਾ।
ਟੀਚਰ ਦਾ ਨਾਮ ਕੀ ਹੈਗਾ ਜੀ?
ਰਕੇਸ਼ ਕੁਮਾਰ ਜੀ।
ਮੈਮ, ਇੱਕ ਚੀਜ਼ ਹੋਰ ਦੱਸੋ, ਤੁਸੀਂ ਬੋਲਣ ਦੀ ਗੱਲ ਕਰ ਰਹੇ ਹੋ, ਪਰ ਉਹ ਕੋਈ ਫਿਜ਼ੀਕਲੀ ਟੱਚ ਵਗੈਰਾ ਦੀ ਗੱਲ ਸਾਹਮਣੇ ਆ ਰਹੀ?
ਨੋ, ਇਹੋ ਜਿਹਾ ਕੁਝ ਨਹੀਂ ਪਤਾ ਸੀ ਸਾਨੂੰ।
ਜੀ ਜੀ
ਠੀਕ ਹੈ, ਤਾਂ ਉਦੋਂ ਜਦੋਂ ਇਹਨਾਂ ਨੇ ਕਿਹਾ ਸੀਗਾ, ਅਸੀਂ ਬੁਲਾ ਕੇ ਉਹਨਾਂ ਨੂੰ ਸਮਝਾਇਆ ਸੀਗਾ ਤੇ ਵਾਰਨਿੰਗ ਵੀ ਦਿੱਤੀ ਸੀ।
ਵਾਰਨਿੰਗ ਦੇ ਚੁੱਕੇ ਹੋ ਪਹਿਲਾਂ?
ਹਾਂਜੀ।
ਤੁਸੀਂ ਵੀ ਲੇਡੀਜ਼ ਹੈਗੇ ਹੋ, ਤੁਹਾਨੂੰ ਲੱਗਦਾ ਵੀ ਇਸ ਤਰ੍ਹਾਂ ਦੀ ਕੋਈ ਘਟਨਾ ਹੋ ਰਹੀ ਸੀ?
ਨਹੀਂ ਹੋਣੀ ਚਾਹੀਦੀ ਸਰ, ਬਿਲਕੁਲ ਨਹੀਂ ਹੋਣੀ ਚਾਹੀਦੀ।
ਠੀਕ ਹੈ ਜੀ।
ਪਲੀਜ਼ ਮੇਰੇ ਨਾਲ DO ਸਾਹਿਬ ਵੇਟ ਕਰ ਰਹੇ ਆ।
ਪਰਿਵਾਰ ਵਾਲਿਆਂ ਨਾਲ ਕੀ ਗੱਲਬਾਤ ਹੋਈ ਜੀ ਅੱਜ ਪਰਿਵਾਰ ਵਾਲਿਆਂ ਨਾਲ?
ਉਹਨਾਂ ਤੋਂ ਕੰਪਲੇਂਟ ਲੈ ਲਈ ਹੈ।
ਠੀਕ ਹੈ ਜੀ।
ਤੇ ਜੋ ਵੀ ਬਣਦੀ ਕਾਰਵਾਈ ਹੈ, ਉਹ DO ਸਾਹਿਬ ਨੂੰ ਅਸੀਂ ਲਿਖ ਦਿੱਤੀ ਹੈ, ਉਹ ਬਣਦੀ ਕਾਰਵਾਈ ਕਰਨਗੇ।
ਸਾਨੂੰ ਫੋਨ ਆਇਆ ਸੀ ਇੱਥੋਂ ਸੀਨੀਅਰ ਆਫੀਸਰ ਤੋਂ ਵੀ ਇੱਥੇ ਕੋਈ ਇਸ਼ੂ ਹੈਗਾ ਸਕੂਲ ਦੇ ਵਿੱਚ ਕੋਈ ਟੀਚਰ ਨਾਲ ਮਤਲਬ, ਤੇ ਉਹ ਪੇਰੈਂਟਸ ਇਕੱਠੇ ਹੋਏ ਹੋਏ ਆ ਤੇ ਕੋਈ ਲਾਅ ਐਂਡ ਆਰਡਰ ਦੀ ਸਮੱਸਿਆ ਨਾ ਆਵੇ, ਕੀ ਆ ਵੀ ਉਹ ਗੱਲ ਸੁਣ ਰਹੇ ਆ। ਸਕੂਲ ਅਥਾਰਟੀਜ਼ ਨੂੰ ਪੁੱਛਿਆ ਸੀ, ਉਹ ਕਹਿੰਦੇ ਅਸੀਂ ਇੱਥੇ ਐਕਸ਼ਨ ਲੈ ਰਹੇ ਆ।
ਜੀ ਜੀ
ਤੇ ਉਹ ਆਪਣਾ ਇਹਨਾਂ ਨੇ ਕੰਪਲੇਂਟ ਜੋ ਹੈ ਇਹਨਾਂ ਨੂੰ ਦਿੱਤਾ, ਬਾਕੀ ਇਹਨਾਂ ਨੂੰ ਪ੍ਰਿੰਸੀਪਲ ਨੂੰ ਪਤਾ। ਤੇ ਅਸੀਂ ਇਸ ਸੰਬੰਧੀ ਇੱਥੇ ਆਏ ਸੀਗੇ ਵੀ ਤਾਂ ਕਿ ਕੋਈ ਲਾਅ ਐਂਡ ਆਰਡਰ the issue ਨਾ ਆਵੇ।
ਪਰਿਵਾਰ ਵੱਲੋਂ ਇੱਕ ਡੀਪੀ ਤੇ ਆਰੋਪ ਲਗਾਏ ਜਾ ਰਹੇ ਨੇ ਵੀ ਲੜਕੀਆਂ ਨੂੰ ਫਿਜ਼ੀਕਲੀ ਟੱਚ ਗਲਤ ਤਰੀਕੇ ਨਾਲ ਕੀਤਾ ਗਿਆ ਹੈ।
ਉਹ ਇਹਨਾਂ ਨੇ ਨਾ ਕੰਪਲੇਂਟ ਜੋ ਵੀ ਇਹਨਾਂ ਦਾ ਬਣਦਾ ਸੀ ਪ੍ਰਿੰਸੀਪਲ ਨੂੰ ਉਹਨਾਂ ਨੇ ਦੇ ਦਿੱਤੀ ਹੈਗੀ ਕੰਪਲੇਂਟ।
ਜੀ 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 ਤੁਹਾਡੇ ਵੱਲੋਂ ਕੋਈ ਕਾਰਵਾਈ ਕੀਤੀ ਜਾ ਰਹੀ ਹੈ?
ਭਾਈ, ਉਹ ਸਾਡਾ ਲਿਖ ਕੇ ਆਊਗਾ ਪਹਿਲਾਂ, ਇਹਨਾਂ ਨੇ ਹੀ ਸਾਨੂੰ ਦੇਣਾ ਨਾ, ਸਕੂਲ ਅਥਾਰਟੀਜ਼ ਨੇ ਵੀ। ਕੋਈ ਪੇਰੈਂਟ ਸਾਡੇ ਕੋਲ ਨਹੀਂ ਕੋਈ ਆਇਆ ਵੀ ਕੋਈ ਇਹੋ ਜਿਹੀ ਕੰਪਲੇਂਟ ਲੈ ਕੇ।
ਠੀਕ ਹੈ।
ਸੰਬੰਧਿਤ ਟੀਚਰ ਨਾਲ ਗੱਲਬਾਤ ਹੋਈ ਤੁਹਾਡੀ, ਜਿਹੜੇ ਜਿਨ੍ਹਾਂ ਤੇ ਆਰੋਪ ਲੱਗੇ?
ਨਹੀਂ ਨਹੀਂ, ਮੇਰੀ ਨਹੀਂ ਹੋਈ। ਇਹ ਤਾਂ ਇਹਨਾਂ ਨਾਲ ਹੀ ਇਹਨਾਂ ਦੀ ਗੱਲ, ਮੈਨੇਜਮੈਂਟ ਇਹਨਾਂ ਨਾਲ ਹੀ ਚੱਲ ਰਹੀ ਹੈ।
ਠੀਕ ਹੈ।
ਜਿਹੜੇ ਪੇਰੈਂਟਸ ਦੀ ਉਹਨਾਂ ਨਾਲ ਹੀ ਚੱਲਿਆ, ਸਾਡੇ ਕੋਲੇ ਕੋਈ ਕੰਪਲੇਨੈਂਟ ਨਹੀਂ ਆਇਆ। ਇਹ ਇਹਨਾਂ ਦੇ ਨਾਲ ਹੀ ਹੈ ਫਿਲਹਾਲ। ਜੇ ਸਾਡੇ ਕੋਲ ਆਊਗਾ ਤਾਂ ਅਸੀਂ ਫਿਰ ਐਸ ਪਰ ਲਾਅ ਕਰਦੇ।